ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੈਲਡ ਨਿਊਜ਼, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਤੁਹਾਨੂੰ ਦੱਸ ਦਈਏ, ਇਸ ਵੇਲੇ ਦੀ ਵੱਡੀ ਜਾਣਕਾਰੀ ਦੇ ਦਈਏ, ਵੱਡੀ ਖਬਰ ਸਾਹਮਣੇ ਆਈ ਹੈ। ਵਿਵਾਦਾਂ 'ਚ ਘਿਰੀ ਪਾਇਲ ਮਲਿਕ ਸਜ਼ਾ ਪੂਰੀ ਉਪਰੰਤ ਕਰਨ ਬਾਅਦ ਹਰਿਦੁਆਰ ਪਹੁੰਚੀ। ਤੁਹਾਨੂੰ ਦੱਸ ਦਈਏ ਕਿ ਭੱਦਰਕਾਲੀ ਮਾਂ ਦਾ ਰੂਪ ਧਾਰਨ ਕਰਨ ਤੋਂ ਬਾਅਦ ਪਟਿਆਲਾ ਅਤੇ ਮੋਹਾਲੀ ਦੇ ਵਿੱਚ ਮਾਫੀ ਮੰਗੀ ਗਈ। ਵਿਵਾਦਾਂ ਦੇ ਵਿੱਚ ਘੇਰੇ ਜਾ ਚੁੱਕੀ ਸੀ ਪਾਇਲ ਮਲਿਕ ਤੇ ਅਰਮਾਨ ਮਲਿਕ, ਜਿਹੜੇ ਯੂਟਿਊਬਰ ਨੇ, ਇਨਫਲੂਐਂਸਰ, ਉਹਨਾਂ ਵੱਲੋਂ ਮਾਫੀ ਮੰਗੀ ਗਈ ਪਟਿਆਲਾ ਦੇ ਵਿੱਚ ਤੇ ਮੋਹਾਲੀ ਦੇ ਵਿੱਚ। 7 ਦਿਨ ਸੇਵਾ ਕਰਨ ਤੋਂ ਬਾਅਦ ਸਜ਼ਾ ਸੁਣਾਈ ਗਈ। 7 ਦਿਨ ਦੀ ਸੇਵਾ ਕਰਨੀ ਹੈ ਤੇ ਉਸ ਤੋਂ ਬਾਅਦ 8ਵੇਂ ਦਿਨ ਕੰਜਕ ਪੂਜਨ ਕਰਨਾ ਹੈ। ਤੋਂ ਅੱਜ ਜਿਹੜੀ ਪਾਇਲ ਮਲਿਕ ਤੇ ਅਰਮਾਨ ਮਲਿਕ ਆ, ਸਾਰਾ ਪਰਿਵਾਰ ਸਮੇਤ ਜਿਹੜਾ ਹਰਿਦੁਆਰ ਪਹੁੰਚੇ ਨੇ ਤੇ ਹਵਨ ਵੀ ਕਰਵਾਇਆ ਗਿਆ, ਪੂਜਾ ਸਮੱਗਰੀ ਨਾਲ ਕੀਤੀ ਗਈ, ਭਗਵਾਨ ਸ਼ਿਵ ਦੀ ਪੂਜਾ ਕੀਤੀ ਗਈ, ਆਰਾਧਨਾ ਕੀਤੀ ਗਈ ਤੇ ਮਾਫੀ ਮੰਗੀ ਗਈ ਉੱਥੋਂ। ਉਸ ਤੋਂ ਉਪਰੰਤ ਜਿਹੜਾ 8ਵੇਂ ਦਿਨ ਹੈ, ਜਿਹੜਾ ਉਸ ਵੱਲੋਂ ਕੰਜਕ ਪੂਜਨ ਕਰਵਾਇਆ ਜਾ ਗਿਆ ਤੇ ਦੁਬਾਰਾ ਮਾਫੀ ਮੰਗੀ ਗਈ ਹੈ ਜਿਹੜੀ ਹਰਿਦੁਆਰ ਦੇ ਵਿੱਚ।